ਸਾਡੇ ਨਗਰ ਚੂੜੀਆਂ ਦੇ ਵਿੱਚ ਸਾਰੇ ਨਗਰ ਵੱਲੋਂ, ਸਿੱਖ ਸੰਗਤਾਂ ਵੱਲੋਂ ਪਿੰਡ ਦੀ ਸੁੱਖ ਸ਼ਾਂਤੀ ਲਈ, ਸਾਰੇ ਪੰਜਾਬ ਦੀ ਸੁੱਖ ਸ਼ਾਂਤੀ ਲਈ, ਜੋ ਕਿ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਹੜ੍ਹ ਆਏ ਹੋਏ ਹਨ ਪੰਜਾਬ ਦੇ ਵਿੱਚ, ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ ਵੱਡੇ ਲੈਵਲ ਤੇ। ਉਹ ਪਰਮਾਤਮਾ ਅੱਗੇ ਸ਼ੁਕਰਾਨਾ ਕਰਦੇ ਹਾਂ, ਅਰਦਾਸ ਕਰਦੇ ਹਾਂ, ਵਾਹਿਗੁਰੂ ਸ਼ੁਕਰਾਨਾ ਬਖਸ਼ੀਂ, ਮੀਂਹ ਨਾ ਆਵੇ। ਤੋਂ ਬਾਅਦ ਜੋ ਪੁਰਾਣੀ ਪੀੜ੍ਹੀਆਂ ਤੋਂ ਚੱਲਦੀ ਆਈ ਹੋਈ ਰਵਾਇਤ, ਬਜ਼ੁਰਗਾਂ ਦੀ ਇੱਕ ਰਵਾਇਤ ਹੈ ਵੀ ਵਾਹਿਗੁਰੂ ਸੁਣਦਾ ਹੈ। ਸੱਚੇ ਪਾਤਸ਼ਾਹ, ਬਾਰਿਸ਼ ਨਾ ਆਵੇ, ਨੁਕਸਾਨ ਨਾ ਹੋਣ, ਫਸਲਾਂ ਮਰ ਰਹੀਆਂ ਹਨ ਸਾਡੀਆਂ, ਸਾਡੇ ਘਰ ਡੁੱਬ ਰਹੇ ਹਨ। ਉਸ ਦੇ ਲਈ ਅਸੀਂ ਵਾਹਿਗੁਰੂ ਅੱਗੇ, ਪ੍ਰਮਾਤਮਾ ਜੀ ਅੱਗੇ ਅਰਦਾਸ ਕਰਦੇ ਹਾਂ ਦਿਲੋਂ, ਪ੍ਰਮਾਤਮਾ ਖੈਰ ਸੁੱਖ ਰੱਖੀਂ। ਇਦੂੰ ਬਾਅਦ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਹਿਲਾਂ ਆ ਗਿਆ, ਬਾਰਿਸ਼ ਆ ਗਈ, ਇਦੂੰ ਬਾਅਦ ਕੋਈ ਬਾਰਿਸ਼ ਨਾ ਆਵੇ, ਕੋਈ ਮੀਂਹ ਨਾ ਆਵੇ, ਖੈਰ ਸੁੱਖ ਰੱਖ।